ਸਤਿ ਸ੍ਰੀ ਅਕਾਲ ਦੋਸਤੋ। ਆਹ 2-4 ਦਿਨਾਂ ਦਾ ਇੱਕ ਕਾਫੀ ਮੁੱਦਾ ਚੱਲ ਰਿਹਾ ਹੈ। ਆਹ ਸਾਈਡ ਤੇ ਉੱਪਰ ਦੇਖੋਗੇ, ਇੱਕ ਬੀਬੀ ਦੀ ਫੋਟੋ ਹੈ, ਕੀਰਤਨ ਕਰਦੀ ਹੁੰਦੀ ਬੀਬੀ ਪਰਵਲੀਨ ਕੌਰ, ਤੇ ਨਾਲ ਉਹਦਾ ਭਰਾ ਹੈ। ਉਹਦੀਆਂ ਕਾਫੀਆਂ ਵੀਡੀਓ ਵਾਇਰਲ ਹੋਈਆਂ। ਉਹ ਕਰਦੀ ਤਾਂ ਕੀਰਤਨ ਹੁੰਦੀ ਸੀ, ਪਰ ਕੀਰਤਨ ਦੇ ਦੌਰਾਨ ਉਹ ਬਲੌਗ ਬਣਾਉਂਦੀ ਸੀ ਤੇ ਬਾਣੀ ਦਾ ਨਿਰਾਦਰ ਕਰਦੀ ਸੀ ਤੇ ਕੀਰਤਨ ਦਾ ਵੀ ਮਜ਼ਾਕ ਉਡਾਉਂਦੀ ਸੀ। ਗੱਲ ਕਰਦੇ ਆ ਵੀ ਜਿੱਥੋਂ ਇਹ ਵਿਵਾਦ ਛਿੜਿਆ ਹੈ, ਉਹ ਕਿਤੇ ਕੀਰਤਨ ਕਰ ਰਹੀ ਸੀ ਤੇ ਉਹਦੇ ਪਾਟੇ ਪਜਾਮੇ ਦੀ ਉਦਾਹਰਨ ਦੇ ਰਹੀ ਸੀ ਵੀ ਅਸੀਂ ਕੀਰਤਨ ਕਰਨ ਗਏ, ਸਾਡੇ ਸਿੰਘ ਦਾ ਪਜਾਮਾ ਪਾਟਿਆ ਸੀ, ਸਾਡੇ ਫਲਾਨਾ ਢਿਮਕਾ। ਬੀਬੀ ਨੇ ਦੱਸਿਆ, ਬੀਬੀ ਨੂੰ ਕਿਵੇਂ ਪਤਾ ਲੱਗਿਆ, ਜੋ ਕਰਿਆ। ਉਹਨੇ ਐਸਾ ਜਲੂਸ ਕੱਢਿਆ ਆਪਣਾ ਆਪਦਾ, ਨਾਲੇ ਉਹ ਬੰਗਲਾ ਸਾਹਿਬ ਦੇ ਖਿਲਾਫ ਵੀ, ਗੁਰਦੁਆਰਾ ਸਾਹਿਬ ਦੇ ਖਿਲਾਫ ਵੀ ਬੋਲੀ, ਹੋਰ ਸਿੰਘ ਸਾਹਿਬ ਦੇ ਖਿਲਾਫ ਵੀ ਬੋਲੀ। ਕਦੇ ਉਹ ਲਾਵਾਂ ਦਾ ਨਿਰਾਦਰ ਕਰਦੀ ਆ ਕਿ ਜੇ ਕਹੇ ਵੀ ਇੱਕ ਲਾਮ ਹੋਰ, ਕਦੇ ਲੰਗਰ ਤੇ ਖੀਰ ਸਬਜ਼ੀ, ਕਦੇ ਕੁਛ ਕਦੇ ਕੁਛ। ਪਰ ਉਹਦੀ ਅਸਲੀਅਤ ਹੈ ਜਿਹੜੀ ਉਹ ਨੰਗੀ ਹੋ ਗਈ ਚਿੱਟੀ ਸਿਉਂਕ ਦੀ। ਚਲੋ ਧੀ ਭੈਣ ਆ ਕਿਸੇ ਦੀ, ਆਪਾਂ ਕੋਈ ਗਲਤ ਲਫ਼ਜ਼ ਨਹੀਂ ਉਹਦੇ ਵਾਸਤੇ ਹੋਰ ਵਰਤ ਸਕਦੇ ਤੇ ਨਾ ਹੀ ਵਰਤਣੇ ਚਾਹੀਦੇ ਆ, ਭਾਵੇਂ ਕਿਵੇਂ ਹੈ। ਪਰ ਜੋ ਉਹਨੇ ਬਾਣੀ ਦੇ ਨਾਮ ਤੇ, ਕੀਰਤਨ ਦੇ ਨਾਮ ਤੇ ਸਿੱਖ ਕੌਮ ਦਾ ਨਿਰਾਦਰ ਕੀਤਾ, ਬਾਣੀ ਦਾ ਨਿਰਾਦਰ ਕੀਤਾ, ਉਹ ਸਖਤ ਸਜ਼ਾ ਦੀ ਹੱਕਦਾਰ ਹੈਗੀ। ਕਦੇ ਕਹਿ ਦੂ ਮੇਰੀਆਂ AI ਨਾਲ ਫੋਟੋ ਬਣੀਆਂ, ਕੋਈ AI ਨਾਲ ਨਹੀਂ ਬਣੀ, ਕੋਈ ਰੀਅਲ ਵੀਡੀਓ ਹੈ। ਕਾਫੀ ਚੈਨਲਾਂ ਤੇ ਆ ਚੁੱਕੀ ਹੈ। ਕਈ ਨਾਮੀ ਚੈਨਲ ਨੇ ਜਿਹੜੇ ਮੱਕੜ ਵਰਗੇ ਜਾਂ ਹੋਰ ਨੇ, ਉਹਨਾਂ ਨੇ ਧਾਕੜ ਸਵਾਲ ਕਰਕੇ ਉਸ ਬੀਬੀ ਨੂੰ ਠੋਕਵੇਂ ਸਵਾਲ ਕੀਤੇ ਨੇ ਤੇ ਉਹਦਾ ਸਾਰਾ ਕੁਝ ਨੰਗਾ ਕੀਤਾ। ਪਰ ਕੁਝ ਯੂਟਿਊਬਰ ਆ ਜਿਹੜੇ ਜਾਂ ਚੈਨਲ ਵਾਲੇ ਕਹਿ ਲਓ, ਆਮ ਹੀ ਉਹਦਾ ਬ੍ਰੌਡਕਾਸਟ ਕਰੀ ਜਾਂਦੇ ਨੇ। ਸੋ ਭਰਾਵੋ, ਆਪਦਾ ਆਪ ਜਲੂਸ ਕੱਢਦੀ ਆ ਉਹ। ਉਹਨੇ ਹੁਣ ਕਿਹਾ ਵੀ ਮੈਂ ਕਿ ਤੂੰ ਕੀਰਤਨ ਨਹੀਂ ਕਰਾਂਗੀ। ਚਲੋ ਵਧੀਆ ਹੋਇਆ, ਵੇਲੇ ਸਿਰ ਖਹਿੜਾ ਛੁੱਟ ਗਿਆ, ਨਹੀਂ ਕਰਦੀ। ਕਿੱਥੇ ਤਾਂ ਉਹਨੇ ਇਹ ਕਹਿਣਾ ਸੀ ਵੀ ਮੈਂ ਅੱਜ ਤੋਂ ਕੋਈ ਵੀ ਮਤਲਬ ਵੀਡੀਓ ਬਲੌਗ ਚੰਗੀ ਮਾੜੀ ਨਹੀਂ ਪਾਵਾਂਗੀ ਤੇ ਗਲਤ ਸ਼ਬਦ ਨਹੀਂ ਵਰਤਾਂਗੀ। ਠੀਕ ਹੈ, ਬਲੌਗ ਬਣਾ ਕੋਈ ਮਾੜੀ ਗੱਲ ਨਹੀਂ, ਉਹ ਬਾਣੀ ਕਰਦੇ ਆ, ਕੋਈ ਇਤਿਹਾਸ ਚੋਂ ਬਲੌਗ ਬਣਾਵੇ। ਇੱਕ ਉਹਦਾ ਭਰਾ ਹੈਗਾ, ਕਦੇ ਸਲੂਨ ਦੀਆਂ ਗੱਲਾਂ, ਕਦੇ ਥਾਈਲੈਂਡ ਦੀ, ਕਦੇ ਕੁਛ, ਸਭ ਨੂੰ ਪਤਾ, ਸਾਰੀਆਂ ਵੀਡੀਓ ਚੱਲ ਗਈਆਂ, ਨਵੀਂ ਤੋਂ ਨਵੀਂ ਉਹਨਾਂ ਦੀ ਵੀਡੀਓ ਆਈ ਜਾਂਦੀ ਹੈ। ਉਹਦੇ ਅਸਲੀਅਤ ਇੱਕ ਚੈਨਲ ਵਾਲੇ ਵੀਰ ਨੇ ਉਹਦੀ ਅਸਲੀਅਤ ਸਾਰਾ ਕੁਝ ਕੱਢ ਕੇ ਸਾਹਮਣੇ ਰੱਖਤਾ। ਸੋ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਵੀ ਚਾਹੀਦਾ ਵੀ ਇਹੋ ਜਿਹੇ ਲੋਕਾਂ ਨੂੰ ਨੱਥ ਪਾਈ ਜਾਵੇ, ਸਖਤ ਸਜ਼ਾ ਦਿੱਤੀ ਜਾਵੇ, ਉਹਨਾਂ ਨੂੰ ਤਾੜਨਾ ਕੀਤੀ ਜਾਵੇ। ਬਾਕੀ ਉਹਦੀ ਐਡੀ ਕੋਈ ਗੱਲ ਨਹੀਂ ਹੈਗੀ ਵੀ ਐਵੇਂ ਨਾ ਉਹਨੂੰ ਵੀਡੀਓ ਪਾ ਪਾ ਉਹਨਾਂ ਦੀ ਹਾਈਲਾਈਟ ਕਰੀ ਜਾਓ, ਬ੍ਰੌਡਕਾਸਟ ਕਰੀ ਜਾਓ, ਵਿਊ ਤਾਂ ਜਿਵੇਂ ਆਉਣੇ ਆਈ ਜਾਣੇ ਨੇ। ਹਰੇਕ ਉਹਦੀ ਚੱਕ ਕੇ ਬ੍ਰੌਡਕਾਸਟ ਕਰਨ ਵਗ ਜਾਂਦਾ ਉਹਦੇ ਕੋਲੇ, ਕਦੇ ਪਜਾਮੇ ਦੀ ਗੱਲ ਕਰੂ, ਕਦੇ ਕੋਈ ਪਾਟਿਆ ਪਜਾਮੇ, ਇੱਕ ਕੀਰਤਨ 'ਚ ਗੱਲਾਂ ਕਰਨ ਵਾਲੀਆਂ ਹੁੰਦੀਆਂ ਇਹ।
ਜਾਂ ਇੱਕ ਇੱਕ ਹੈਗੇ ਜੇ ਕਿ ਭਾਈ ਕਹਿੰਦੇ ਇੱਕ ਲਾਮ ਹੋਰ, ਦੱਸੋ ਵੀ ਚਾਰ ਲਾਵਾਂ ਚਾਰ ਲਾਵਾਂ ਤੋਂ ਵੱਧ ਕਿਵੇਂ ਹੋ ਜਾਣਗੀਆਂ? ਕਦੇ ਕੁਛ ਕਦੇ ਕੁਛ। ਠੀਕ ਆ, ਤੂੰ ਧਰਮ ਨਾਲ ਜੇ ਤੈਨੂੰ ਇੰਨੇ ਸ਼ੌਂਕ ਹੈਗਾ ਬੀਬਾ, ਤੂੰ ਠੀਕ ਹੈ ਪਾ ਕੀਰਤਨ ਕਰ, ਇਤਿਹਾਸ ਦੇ ਵਿੱਚੋਂ ਬਲੌਗ ਪਾ ਦੇ, ਮਹਾਨ ਗੁਰੂ ਹੋਏ ਨੇ, ਸ਼ਹੀਦ ਹੋਏ ਨੇ, ਸਿੰਘ ਸਿੰਘਣੀਆਂ ਸ਼ਹੀਦ ਹੋਈਆਂ, ਪਰ ਉਹਦੀ ਅਸਲੀਅਤ ਸਾਰਿਆਂ ਨੂੰ ਪਤਾ ਲੱਗ ਗਿਆ। ਸੋ ਉਹਨੂੰ ਜ਼ਿਆਦਾ ਹਾਈਲਾਈਟ ਕਰਨ ਦੀ ਲੋੜ ਨਹੀਂ। ਇੱਥੇ ਆ ਮਤਲਬ ਉਹਦੀ ਜਿਹੜੀ ਕੰਟਰੋਵਰਸੀ ਜੋ ਜੋ ਵੀ ਹੈ ਇੱਥੇ ਖਤਮ ਕਰ ਦੇਣੀ ਚਾਹੀਦੀ ਹੈ ਲੋਕਾਂ ਨੂੰ। ਉਹਦੇ ਵਿਊ ਖਾਤਰ ਐਵੇਂ ਨਹੀਂ ਉਹਦੇ ਮਗਰ ਮਗਰ ਭੱਜਿਆ ਜਾਣਾ, ਉਹ 'ਚ ਕੱਢਣ ਪਾਉਣ ਨੂੰ ਕੱਖ ਨਹੀਂ। ਉਹ ਇੱਕ ਤਰ੍ਹਾਂ ਦੀ ਚਿੱਟੀ ਸਿਉਂਕ ਹੈ। ਪਹਿਲਾਂ ਇੱਕ ਚਿੱਟੀ ਸਿਉਂਕ, ਪੰਜਾਬ ਦਾ ਇਤਿਹਾਸ ਚਿੱਟੀ ਸਿਉਂਕ ਨੇ ਪਹਿਲਾਂ ਵੀ ਮਲੀਆਮੇਟ ਕਰਤਾ, ਇਤਿਹਾਸਕ ਨਿਸ਼ਾਨੀਆਂ ਮਿਟਾਤੀਆਂ। ਇਹ ਵੀ ਇੱਕ ਚਿੱਟੀ ਸਿਉਂਕ ਹੈ। ਇਹ ਲੋਕ ਆਪਾਂ ਸਮਝ ਨਹੀਂ ਸਕਦੇ, ਇਹ ਪੰਥ ਦੇ ਵਿੱਚ ਵਾੜੇ ਹੋਏ ਲੋਕ ਹੁੰਦੇ ਨੇ, ਸਿੱਖੀ ਦੇ ਵਿੱਚ ਘੁਸਪੈਠ ਕੀਤੀ ਹੁੰਦੀ ਹੈ, ਇਹਨਾਂ ਦੀ ਅਸਲੀਅਤ ਕੋਈ ਹੋਰ ਹੁੰਦੀ ਹੈ। ਤੇ ਚਲੋ ਜੀ, ਇਹਦਾ ਆਪਾਂ ਵਿਵਾਦ ਨੂੰ ਇਸ ਨੂੰ ਸਾਰਿਆਂ ਨੂੰ ਚਾਹੀਦਾ ਉਹਦਾ ਬਰੋਡਕਾਸਟ ਨਾ ਕਰੋ, ਉਹਦੀਆਂ ਬਾਹਲੀਆਂ ਵੀਡੀਓ ਨਾ ਪਾਓ, ਹਾਈਲਾਈਟ ਨਾ ਕਰੋ। ਜਿੰਨੀਆਂ ਉਹਦੀ ਵੀਡੀਓ ਪਾਓਗੇ ਉਨੀ ਹਾਈਲਾਈਟ ਹੁੰਦੀ ਆ ਉਹ। ਧੰਨਵਾਦ ਜੀ ਸਾਰਿਆਂ ਦਾ।